ਸਤਿ ਸ਼੍ਰੀ ਅਕਾਲ ਸਾਥੀਓ ਤੁਸੀਂ ਦੇਖ ਰਹੇ ਹੋ ਸਮਾਜਿਕ ਮੁੱਦੇ ਚੈਨਲ ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ ਸੋ ਸਾਥੀਓ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਭਾਈ ਅਮਰਤਪਾਲ ਮਹਿਰੋ ਅਤੇ ਕਮਲਕੌਰ ਦਾੜਾ ਮੁੱਦਾ ਹੋ ਭਖਿਆ ਹੋਇਆ ਕਮਲ ਕੌਰ ਦਾ ਕਤਲ ਹੋ ਗਿਆ ਸੀ ਜਿਸ ਤੇ ਅਮਰਤਪਾਲ ਮੈਰੋ ਤੇ ਇਲਜ਼ਾਮ ਲੱਗੇ ਨੇ ਸਟਾਰਟਿੰਗ ਦੇ ਵਿੱਚ ਤਾਂ ਜਿਹੜੇ ਲੋਕ ਨੇ ਉਹ ਅਮਰਤਪਾਲ ਮੈਰੋ ਨੂੰ ਹੀ ਸਹੀ ਠਹਿਰਾ ਰਹੇ ਸੀ ਪਰ ਹੌਲੀ-ਹੌਲੀ ਜਿਵੇਂ-ਜਿਵੇਂ ਇਹ ਮੁੱਦਾ ਭਖਿਆ ਜਿਵੇਂ-ਜਿਵੇਂ ਪ੍ਰਸ਼ਾਸਨ ਨੇ ਇਹਦੀ ਇਨਕੁਆਰੀ ਕੀਤੀ ਤਾਂ ਤੁਹਾਨੂੰ ਪਤਾ ਕਿ ਹਰ ਿੱਕੇ ਦੇ ਦੋ ਪਹਿਲੂ ਹੁੰਦੇ ਨੇ ਤੇ ਇਸੇ ਤਰ੍ਹਾਂ ਇਸ ਦੇ ਵਿੱਚ ਵੀ ਇਸ ਕੇਸ ਦੇ ਵਿੱਚ ਵੀ ਹੁਣ ਬਹੁਤ ਸਾਰੇ ਲੋਕ ਜਿਹੜੇ ਨਿ ਅਮਰਤਪਾਲ ਮੈਰੋ ਨੂੰ ਗਲਤ ਠਹਿਰਾ ਰਹੇ ਨੇ ਉਸ ਦੇ ਖਿਲਾਫ ਵੀਡੀਓ ਪਾਈਆਂ ਜਾ ਰਹੀਆਂ ਨੇ ਸੋ ਇਸੇ ਤਰ੍ਹਾਂ ਹੀ ਨੈਂਸੀ ਗਰੇਵਾਲ ਜੋ ਕਿ ਕੈਨੇਡਾ ਤੋਂ ਨੇ ਉਹਨਾਂ ਨੇ ਵੀ ਇੱਕ ਵੀਡੀਓ ਪੋਸਟ ਕੀਤੀ ਆ ਤੁਸੀਂ ਪਹਿਲਾਂ ਵੀਡੀਓ ਦੇਖੋ ਤੇ ਉਸ ਤੋਂ ਬਾਅਦ ਜਿਹੜੇ ਕਮੈਂਟ ਤੁਸੀਂ ਆਪਣੀ ਰਾਇ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ ਕਿ ਤੁਹਾਨੂੰ ਜਿਹੜਾ ਨੈਂਸੀ ਗਰੇਵਾਲ ਜੀ ਦੀ ਇਹ ਵੀਡੀਓ ਕਿਵੇਂ ਲੱਗੀ ਤੇ ਤੁਸੀਂ ਭਾਈ ਅਮਰਤਪਾਲ ਮੈਰੋ ਦੇ ਇਸ ਜੋ ਉਹਨਾਂ ਨੇ ਕਾਰਵਾਈ ਕੀਤੀ ਆ ਜਾਂ ਉਹਨਾਂ ਤੇ ਇਲਜ਼ਾਮ ਲੱਗੇ ਆ ਉਸ ਨੂੰ ਕਿਵੇਂ ਦੇਖਦੇ ਹੋ ਉਹ ਵੀ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜਿਹੜਾ ਰੱਖ ਸਕਦੇ ਹੋ ਸੋ ਦੇਖੋ ਤੁਸੀਂ ਇਹ ਵੀਡੀਓ ਤੇ ਦਿਓ ਆਪਣੇ ਵਿਚਾਰ ਹਾਂ ਭਈ ਅਮਰਿਤਪਾਲ ਮੇਰੋ ਦੱਸੋ ਮੇਰੀ ਹੁਣ ਤੈਨੂੰ ਬਹੁਤ ਸ਼ਾਨਕਨਾ ਸਫਾਈ ਕਰਨ ਦਾ ਗੰਦਗੀ ਹਟਾਉਣ ਦਾ ਪੰਜਾਬ ਚੋਂ ਤੈਨੂੰ ਬੜੀ ਛੜਛੜਦੀ ਹੈ ਨਾ ਵੀ ਜੇ ਕੁੜੀਆਂ ਕੋਈ ਇਦਾਂ ਦੀ ਹਰਕਤਾਂ ਕਰਦੀਆਂ ਹਮਨੇ ਗੱਲ ਦਾ ਜਵਾਬ ਦੇ ਵੀ ਇਹ ਸਸੇ ਵਾਲਾ ਡੇਰੇ ਵਾਲਾ ਬਾਬਾ ਹੈ ਰਾਮ ਰਹੀਮ ਸਭ ਨੂੰ ਪਤਾ ਰੇਪੀਸਟ ਪਰੋਲ ਤੇ ਬਾਹਰ ਸਾਰੇਮ ਚੜਾ ਹੋਇਆ ਫਿਰਦਾ ਸਿੰਘ ਨੇ ਕਿ ਤੁਹਾਡੇ 25-25 ਸਾਲਾਂ ਤੋਂ ਅੰਦਰ ਬੈਠੇ ਆ ਪਰ ਉਹ ਬੰਦਾ ਰੇਪੀਸਟ ਹੋਣ ਤੋਂ ਬਾਅਦ ਵੀ ਉਹ ਮ제 ਕਰ ਰਿਹਾ ਆਪਣੀ ਜ਼ਿੰਦਗੀ ਦੀ ਇਦਾਂ ਦੇ ਬਾਬਿਆਂ ਦਾ ਬਾਰੇ ਤੇਰਾ ਕੀ ਵਿਚਾਰ ਹੈ ਸੋਧਾ ਕਦੋਂ ਲਾएंगे ਇਦਾਂ ਦੇ ਬਾਬਿਆਂ ਦਾ ਤੋਂ ਨਹੀਂ ਲੱਗਣਾ ਤੇਰੇ ਕੋਲੋਂ ਕਿਹ ਕੋਲ ਪਾਵਰ ਹੈ ਉਹ ਕਮਜ਼ੋਰ ਨਹੀਂ ਹੈ ਉਹਨੇ ਹਟਾ ਨਹੀਂ ਐ ਉਹਦੇ ਕੋਲ ਪਾਵਰ ਐ ਔਰ ਤੈਨੂੰ ਪਤਾ ਵੀ ਇਹ ਵੀ ਜੇ ਬੰਦੇ ਨੂੰ ਮਾਰਨਾ ਤੇਰੇ ਵਾਸਤੇ ਇੱਕ ਚੈਲੰਜ ਐ ਬਹੁਤ ਔਖਾ ਕੰਮ ਐ ਰਾਈਟਰ ਤੂੰ ਨਹੀਂ ਕਰ ਪਾਇਂਗਾ ਸੋ ਤੂੰ ਕਹਿਣਾ ਵੀ ਗੰਦਗੀ ਸਾਫ਼ ਕਰਨੀ ਪੰਜਾਬ ਦੀ ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਤੇ ਗੰਦ ਪਾ ਰਹੇ ਆ ਪਹਿਲੇ ਉਹਨਾਂ ਨਾਲ ਯਾਰੀ ਦੋਸਤੀ ਕਰਨੀ ਪਿਆਰ ਮੁਹੱਬਤ ਦੀ ਗੱਲਾਂ ਕਰਨੀਆਂ ਉਹਨਾਂ ਦੀ ਇੱਜ਼ਤ ਲੁੱਟ ਕੇ ਬਾਸ਼ ਕਹਿਣਾ ਮਾਂ ਪਿਓ ਨਹੀਂ ਮੰਨੇ ਸੀ ਹੁਣ ਅਸੀਂ ਵਿਆਹ ਨਹੀਂ ਕਰ ਸਕਦੇ ਸੋ ਮੁੰਡਿਆਂ ਬਾਰੇ ਤੇਰਾ ਕੀ ਵਿਚਾਰ ਉਹਨਾਂ ਦੇ ਮਰਡਰ ਕਦੋਂ ਕਰੇਗਾ ਸ਼ੁਰੂ ਕਰਨੇ ਹੂੰ ਮੁੰਡੇ ਆ ਨਾ ਬੰਦੇ ਆ ਹੱਥੀ ਪਾਏਗਾ ਤਾਂ ਤੈਨੂੰ ਪਟਕਾ ਕੇ ਲਪੇੜ ਕੇ ਥੱਲੇ ਮਾਰਨਗੇ ਜ਼ਮੀਨ ਦੇ ਉੱਪਰ ਪਤਾ ਹੈ ਵੀ ਮਨਨ ਮਰੇ ਕੁਛ ਨਹੀਂ ਤੂੰ ਕੀ ਹੈ ਤੂੰ ਆਪ ਇੱਕ ਸੁਲਾ ਸੁਲਾ ਮੀਨਸ ਮੁਸਲਮਾਨ ਜਿਹੜ ਉਸ ਸੁਲਾ ਕਹਿ ਦਿੰਨੇ ਆ ਤੂੰ ਇੱਕ ਆਪ ਇੱਕ ਸੁਲਾ ਮੁੱਲਿਆਂ ਦੇ ਘਰ ਤੋਂ ਪੈਦਾ ਹੋਇਆ ਤੇ ਤੂੰ ਜਾ ਧਰਮ ਦੀ ਗੱਲ ਕਰਦਾ ਮੁੱਲਿਆਂ ਦੇ ਘਰ ਪੈਦਾ ਹੋ ਕੇ ਤੂੰ ਕਹਿ ਰਿਹਾ ਵੀ ਉਹ ਆਪਣੇ ਨਾਮ ਕਮਲਕੌਰ ਕਿਉਂ ਲਾਂਦੀ ਸੀ ਜੋ ਤਾਂ ਕੰਚਨ ਸੀ Hindu ਸੀ ਜਾਂ UP ਦੀ ਸੀ ਤੂੰ ਕਹਿੰਿਆ ਪਹਿਲੇ ਦੱਸ ਤੂੰ ਇੱਕ ਮੁਸਲਮਾਨ ਦੇ ਘਰ ਚ ਮੇਅਰ ਤੇਰੀ ਸੁਨਤ ਵੀ ਹੋਈ ਆ ਸੁਨਤ ਸਮਝਦਾ ਨਾ ਤੇਰੀ ਸੁਨਤ ਹੋਈ ਆ ਤੇਰੇ ਖੁਦ ਦੇ ਆਪਣੇ ਤੇਰੇ ਸਰੀਰ ਦੇ ਅੰਗ ਪੂਰੇ ਨਹੀਂ ਕੱਟੇ ਹੋਏ ਆ ਤੇ ਤੂੰ ਲੋਕਾਂ ਨੂੰ ਜਾਤ ਪੇਤ ਸਿਖਾਏਂਗਾ ਮੁਸਲਮਾਨ ਦੇ ਪੇਸ਼ ਹੁਣ ਤੂੰ ਸਿੰਘਾਂ ਦਾ ਚੋਲਾ ਬਣ ਕੇ ਬਹਿ ਗਿਆ ਤੇ ਤੂੰ ਆਪਣੇ ਆਪ ਨੂੰ ਸਿੱਖ ਸਮਝ ਲਿਆ ਕਿ ਤੂੰ ਸਿੱਖ ਹੋ ਗਿਆ ਜਿਹੜਾ ਖੂਨ ਹੁੰਦਾ ਨਾ ਉਹ ਵਾਲੇ ਤਾਂ ਮਾਰਦਾ ਚੋ ਕਿਸੇ ਦਾ ਵੀ ਹੋਵੇ ਤੂੰ ਭੇੜੀਆਂ ਨਾ ਸਾਡੇ ਸਿੱਖਾਂ ਦੇ ਚੋਲੇ 'ਚ ਛਿਪੇ ਹੋਏ ਇੱਕ ਭੇੜੀ ਆ ਚਾਹੇ ਤੇਰੇ ਪਿੱਛੇ ਅੱਜ ਕਿੰਨੇ ਵੀ ਸਿੱਖ ਖੜ ਜਾਂਣ ਜੱਥੇ ਵਾਲੇ ਉਹ ਸਾਰੇ ਜੱਥੇ ਵਾਲਿਆਂ ਨੂੰ ਮੇਰਾ ਇਹ ਵਰਨਿੰਗ ਆ ਸੁਧਰ ਜਾਓ ਜਿਹੜੇ ਤੁਸੀਂ ਕਹਿਣਾ ਮਰਡਰ ਕਰਨਾ ਸਾਡੇ ਹਾਸਤੇ ਸੌਖਾ ਐ ਸੋਧੇ ਲਾਉਣੇ ਕੁੜੀਆਂ ਮੁੰਡਿਆਂ ਕਰਨੀਆਂ ਤੁਸੀਂ ਉਹ ਪੁਰਾਣੇ ਬਾਬੇ ਆਦਮ ਜਮਾਨੇ ਦੇ ਅੱਧ ਤੋਂ ਜੜਾ ਜਿਹੜੇ ਛੱਟੀਆਂ ਦਾੜ੍ਹੀ ਵਾਲੇ ਨਿਆਂਗਿਆ ਤੁਸੀਂ ਲੋਕ ਸਕੂਲ ਨਹੀਂ ਗਏ ਸਭ ਤੋਂ ਪਹਿਲੇ ਤਾਂ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਓ ਕਿ ਤਾਸੀਂ ਪੜ੍ਹਾਈ ਲਿਖਾਈ ਕਿੰਨੀ ਕਾ ਤੁਸੀਂ ਕਿਹੜੇ-ਕਿਹੜੇ ਜ਼ਿੰਦਗੀ 'ਚ ਕਾਂਡ ਕੀਤੇ ਆ ਕੀ ਕੁਛ ਕੀਤਾ ਆਪਣੇ ਪੀੜ੍ਿਆਂ ਦੇ ਥੱਲੇ ਸੋਟਾ ਮਾਰੋ ਤੇ ਤੁਸੀਂ ਨੌਜਵਾਨ ਤੇ ਨਿਊ ਪੀੜੀ ਨੂੰ ਤੁਸੀਂ ਸਿਖਾਉਂਗੇ ਜ਼ਿੰਦਗੀ ਕਿਵੇਂ ਜਿਣੀ ਹੈ ਕਿ ਤੁਸੀਂ ਦੱਸੋਗੇ ਨਵੀਂ ਪੀੜੀ ਨੂੰ ਕਿ ਜ਼ਿੰਦਗੀ ਜਿਣੀ ਕਿਵੇਂ ਆ ਤੁਹਾਡੀ ਜੋ ਆਪ ਦੀ ਇੱਕ ਵਿਕਲਾੰਗ ਘਟਿਆ ਨੀਚ ਗਿਰੀ ਹੋਈ ਸੋਚ ਆ ਤੁਸੀਂ ਸੋਚਦੇ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਗਈ ਹੈ ਕਿ ਉਹ ਆਪਣੀ ਸੋਚ ਅਸੀਂ ਉਹਨਾਂ ਤੋਂ ਲੱਦੀਏ ਹਰ ਇੱਕ ਬੰਦੇ ਦੀ ਆਪਣੀ ਇੱਕ ਪਰਸਨਲ ਲਾਈਫ ਆ ਹਰ ਇੱਕ ਬੰਦਾ ਆਪਣੀ ਪਰਸਨਲ ਲਾਈਫ 'ਚ ਕੀ ਕਰ ਰਿਹਾ ਹੈ ਇਸ ਨੋਨ ਆਫ ਫੱਕਿੰਗ ਯੋਰ ਬਿਜ਼ਨਸ ਹント ਜਿਆ ਕੁੜੀਆਂ ਭੱਜੀਆਂ ਫਿਰਦੀਆਂ ਪੰਜਾਬ ਜੀ ਸਾਨੂੰ ਬਚਾ ਲਓ ਉਹ ਐਡੀਆਂ ਕਮਜ਼ੋਰ ਹੋ ਗਈਆਂ ਕੁੜੀਆਂ ਸਾਡੀਆਂ ਔਰਤਾਂ ਪੰਜਾਬ ਦੀਆਂ ਅੱਜ ਇੰਨੀਆਂ ਕਮਜ਼ੋਰ ਹੋ ਗਈਆਂ ਦੋ ਟਕੇ ਦੇ ਮਰਦਾਂ ਤੋਂ ਦੋ ਟਕੇ ਦੇ ਇਹ ਨਿਹੰਗ ਜਿਨੇ ਨਿਹੰਗਾ ਦੇ ਚੋਲੇ ਦੇ ਵਿੱਚ ਛੁਪੇ ਹੋਏ ਦੋ ਟਕੇ ਦੇ ਭੇੜੀਏ ਤੁਸੀਂ ਇਨ੍ਹਾਂ ਤੋਂ ਡਰ ਗਈਆਂ ਜਾਓ ਭਈ ਪੁਲਿਸ ਸਟੇਸ਼ਨ ਕਿਉਂ ਜਾਣੀਓ ਸਿੱਧਾ ਕਮਿਸ਼ਨਰ ਦੇ ਪੇਸ਼ ਹੋ ਔਰ ਸਟੇਸ਼ਨੇ ਜਾਣਾ ਕਦੇ ਵੀ ਜਦੋਂ ਕੋਈ ਵੀ ਨਿਆੰਗਾ ਤੁਹਾਨੂੰ ਧਮਕੀ ਦੇਵੇ ਇਹ ਪੰਜਾਬ ਦੀ ਸਾਰੀਆਂ ਔਰਤਾਂ ਤੇ ਮਰਦਾਂ ਵਾਸਤੇ ਵੀਡੀਓ ਆ ਕੋਈ ਨਿਆੰਗਾ ਤੁਹਾਡੇ ਨਾਲ ਗੁੰਡਾਗਰਦੀ ਬਦਮਾਸ਼ੀ ਕਰਦਾ ਤੁਸੀਂ ਪੁਲਿਸ ਸਟੇਸ਼ਨ ਛੋਟੇ ਜਿਹੇ ਅਫਸਰ ਕੋਲ ਨਹੀਂ ਜਾਣਾ ਸਿੱਧਾ ਡੀਐਸਪੀ ਜਾਂ ਕਮਿਸ਼ਨਰ ਕੋਲ ਪੇਸ਼ ਹੋ ਉਹਦੀ ਪ੍ਰੋਪਰਲੀ ਉਹਦੀ ਕਾਲ ਜਿਹੜੀ ਤੁਹਾਨੂੰ ਆਈ ਆ ਰਿਕਾਰਡਿੰਗ ਲਾਓ ਆਪਣੇ ਫੋਨ ਦੇ ਵਿੱਚ ਰਿਕਾਰਡਿੰਗ ਵੀ ਸਾਨੂੰ ਥ੍ਰੈਟਿੰਗਸ ਆ ਰਹੀਆਂ ਕਿਉਂਕਿ ਇਹਨਾਂ ਦਾ ਇਲਾਜ ਬਹੁਤ ਛੇਤੀ ਪੰਜਾਬ ਸਰਕਾਰ ਕਰੇ ਜਾਂ ਨਾ ਕਰੇ ਕਾਂਗਰਸਾਂ ਨਾਲ ਹੀ ਇਹ ਪੰਜਾਬ ਚੰਦਾ ਟ੍ਰੀਟਮੈਂਟ ਬੜਾ ਵਧੀਆ ਹੋਣਾ ਇਨਾ ਪਿਆਸੇ ਸੀ ਧਾਰਾ ਐਸੇ ਸੀ ਸ਼ਖਸ਼ਸ ਲੱਗਣੇ ਆ ਨਾ ਇਹ ਸੋਧੇ ਵਾਲਾ ਵਰਡ ਭੁੱਲ ਜਾਣਗੇ ਸੋ ਸੋਚਦੇ ਔਰਤ ਵਿੱਚ ਬਲ ਘੱਟ ਹੁੰਦਾ ਹੈ ਔਰਤ ਕਮਜ਼ੋਰ ਹੁੰਦੀ ਹੈ ਔਰਤਾਂ ਨੂੰ ਮਾਰਨਾ ਸ਼ੁਰੂ ਕਰ ਦੋ ਅਮਰਤਪਾਲ ਮੈਰੋ ਨੇ ਫਰੋਤੀ ਮੰਗੀ ਸੀ ਯੋਜਨਾ ਨੇ ਕੋਲ ਉਹ ਵਿਚਾਰੀ ਫਰੋਤੀਆਂ ਦੇ ਨਹੀਂ ਪਾਈ ਫਰੋ ਦਾ ਬੈਂਕ ਵਿੱਚ ਪੈਸੇ ਰੱਖ ਕੇ ਉਹਨੂੰ ਇਹਨਾਂ ਨੇ ਗਲਤ ਕੰਮ ਵਾਸਤੇ ਸਦਿਆ ਸੀ ਨਾ ਕਿ ਕਾਰ ਦੀ ਐਡ ਵਾਸਤੇ ਇਹ ਥੋੜੀ ਜਿਹੀ ਗੱਲ ਮਰੋੜ ਕੇ ਮੀਡੀਆ ਨੇ ਤੁਹਾਨੂੰ ਦੱਸੀ ਹੈ ਕੋਈ ਮੀਡੀਆ ਸੱਚ ਨਹੀਂ ਦੱਸੇਗੀ ਫਿਰ ਇਹ ਤਿੰਨਾਂ ਜਣਿਆਂ ਨੇ ਉਹਨੂੰ ਉੱਥੇ ਗਰਾਹ ਚ ਜਿਹੜਾ ਮੂੰਹ ਕਾਲਾ ਕੀਤਾ ਜਬਰਦਸਤੀ ਉਹਦੇ ਨਾਲ ਰੇਪ ਕੀਤਾ ਵੀ ਤੈਨੂੰ ਜਾਨੋਂ ਮਾਰ ਦਾਂਗੇ ਡਰ ਦੇ ਮਾਰੇ ਜਨਾਨੀ ਚੁੱਪ ਰਹੀ ਪਰ ਉਹਨੂੰ ਪਤਾ ਨਹੀਂ ਸੀ ਕਿ ਵਿਵਾਹ ਤੇਰਾ ਬਲਤਕਾਰ ਕਰਨ ਤੋਂ ਬਾਅਦ ਵੀ ਇਹਨਾਂ ਨੇ ਤੈਨੂੰ ਮਾਰਨਾ ਕਿਉਂਕਿ ਇਹ ਵੈਸ਼ੀ ਦਰਿੰਦੇ ਆ ਇਹ ਦਰਿੰਦਿਆਂ ਨੂੰ ਹੱਕ ਕਿਹਨੇ ਦਿੱਤਾ ਕਿਸੇ ਦੇ ਵੀ ਧੀ ਪੁੱਤ ਨੂੰ ਵੱਢਣ ਦਾ ਕਿਸੇ ਦੇ ਉੱਤੇ ਕਿਰਪਾਨ ਕੱਢ ਕੇ ਖੜ ਜਾਂਦੇ ਆ ਮੈਂ 2 ਸਾਲ ਪਹਿਲੇ ਵੀ ਇੱਕ ਵੀਡੀਓ ਪਾਈ ਸੀ ਵੀ ਜਿਹੜੇ ਜਿਹੜੀਆਂ ਕਿਰਪਾਨਾਂ ਲੈ ਕੇ ਫਿਰਦੇ ਤੁਸੀਂ ਕਹਿੰਦੇ ਹੋ ਸਾਡੇ ਗੁਰੂ ਮਹਾਰਾਜ ਦੇ ਸ਼ਸਤਰ ਦਿੱਤੇ ਆ ਦੇਖੋ ਪੰਜਾਬ ਸਰਕਾਰ ਨੇ ਦੇਖੋ ਇੰਡੀਆ ਦੀ ਸਰਕਾਰ ਨੇ ਤੁਹਾਨੂੰ ਆਜ਼ਾਦੀ ਦਿੱਤੀ ਆ ਜਿਹੜੇ ਤੁਸੀਂ ਕਹਿੰਦੇ ਹੋ ਅਸੀਂ ਗੁਲਾਮ ਆ ਕਿ ਐਡੀਆਂ ਕਿਰਪਾਨਾਂ ਲੈ ਕੇ ਫਿਰੋ ਪਰੀਜ ਆਜ਼ਾਦੀ ਹੁਣ ਖਤਮ ਹੋ ਜਾਣੀ ਐ ਇਹ ਜਿਹੜੀਆਂ ਜਿਹੜੀਆਂ ਚਰਪਾਨਾਂ ਲੈ ਕੇ ਤੁਸੀਂ ਜਿੱਥੇ ਕਿਤੇ ਪਹੁੰਚ ਜਾਂਦੇ ਹੋ ਜੱਥੇ ਲੈ ਕੇ ਇਹ ਤੁਹਾਡੀਆਂ ਸਾਰੀਆਂ ਆਜ਼ਾਦੀਆਂ ਬੰਦ ਹੋ ਜਾਣੀਆਂ ਅਮਰਪਾਲ ਮਹਿਰੋ ਤੈਨੂੰ ਬਹੁਤ ਸ਼ੌਂਕ ਐ ਲੋਕਾਂ ਦੇ ਸੋਧੇ ਲਾਉਂਦਾ ਮੈਂ ਗੰਦਗੀ ਸਾਫ਼ ਕਰ ਦੂੰ ਜਿਹੜੀ ਨੀਹਾ ਕੁੜੀ ਜ਼ਹਿਰ ਦੇ ਕੇ ਉਹਦੇ ਸਹਰਿਆਂ ਨੇ ਮਾਰੀ ਸੀ ਉਹਦਾ ਘਰ ਵਾਲੇ ਦਾ ਵਰਦ ਹੋਇਆ ਤੇਰੇ ਕੋਲੋਂ ਸੋਧਾ ਲੱਗਿਆ ਬਸ ਪਹੁੰਚ ਗਿਆ ਉੱਥੇ ਹਲਾ ਸ਼ਾਇਲੈਡ ਟੀਆਰਪੀ ਲੈਰ ਕਿ ਬਸ ਮੈਨੂੰ ਟੀਆਰਪੀ ਮਿਲ ਜੂ ਕਿ ਮੈਂ ਫਿਰ ਸ਼ਾਇਦ ਨਾ ਅਵਰੇਤ ਪਾਲ ਵਰਗੂ ਨਾਮ ਬਣਾ ਲੂੰਗਾ ਫਿਰ ਅਗਾ ਮੈਂ ਵੀ ਐਮਪੀ ਚ ਖੜ ਜੂਗਾ ਤੁਸੀਂ ਸਾਰੇ ਚੋਲੇ ਪਾ ਕੇ ਬਸ ਇਹੀ ਕੁੱਤਪੁਣਾ ਕਰ ਰਹੇ ਹੋ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਨਾਂ ਬਣ ਜੇ ਸਾਡੇ ਕੋਲ ਮਾਇਆ ਆਨ ਲੱਗ ਜੇ ਸਾਡੀ ਦਹਿਸ਼ਤ ਹੋ ਜੇ ਅਸੀਂ ਵੀ ਰਾਜਨੀਤੀ ਚ ਵੜ ਜਾਈਏ ਉਹ ਸ਼ਰਮ ਕਰੋ ਉਹ ਮਰ ਜਾ ਡੁੱਬ ਕੇ ਤੁਸੀਂ ਤਾਂ ਗੁਰੂਆਂ ਦੇ ਸਾਡੇ ਸਿੱਖੀ ਕੌਮ ਦਾ ਸਭ ਤੋਂ ਵੱਡਾ ਤੱਬਾ ਹੈ ਇਸ ਟਾਈਮ ਤੁਸੀਂ ਦਾਗ ਲਾਤਾ ਸਾਡੀ ਸਿੱਖ ਕੌਮ ਨੂੰ ਗੁਰੂ ਮਹਾਰਾਜ ਨੇ ਕੀ ਕਿਹਾ ਸੀ ਯਾਦ ਆ ਦਸਵੇਂ ਗੁਰੂ ਦਾ ਨਾਮ ਵੀ ਤਾਂ ਪ੍ਰੋਪਰਲੀ ਯਾਦ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਸੀ ਕਿਸੇ ਦੀ ਵੀ ਧੀ ਜੇ ਕਿਸ ਨੂੰ ਨੀ ਵਸਤਰ ਵੀ ਦੇਖੇ ਉਹਦੇ ਸਿਰ ਤੇ ਚੁੰਨੀ ਦੋ ਟਕੋ ਜੇ ਕਿਸੇ ਨੂੰ ਲੱਗਦਾ ਨਾ ਵੀ ਆਹ ਕੋਈ ਪ੍ਰੋਸਟੀਚਨ ਸੜਕ ਤੋਂ ਨੰਗਰੀ ਆ ਉਹਦੇ ਸਿਰ ਤੇ ਵੀ ਚੁੰਨੀ ਦੀ ਉਹਦੇ ਗੀ ਵਸਤਰ ਨਾ ਕਰਿਓ ਉਹ ਤੁਸੀਂ ਤਾਂ ਵੱਧ ਕਰਨ ਲੱਗੇ ਪਹਿਲੇ ਰੇਪ ਕਰਦੇ ਹੋ ਕੁੜੀਆਂ ਦੇ ਫਿਰ ਤੁਸੀਂ ਜਾਨੋ ਮਾਰ ਦਿੰਦੇ ਹੋ ਹੁਣ ਤਾਂ ਭੱਜਿਆ ਕਿ ਫਿਰਦਾ ਐ ਐਨਾ ਤੋਂ ਯੁੱਧ ਐ ਕਿਸੇ ਜਨਾਨੀ ਨੂੰ ਉਹਦਾ ਬਲਤਕਾਰ ਕਰਕੇ ਉਹਨੂੰ ਨਿਹੱਤੀ ਨੂੰ ਤਿੰਨ ਦਿਨ ਸਿੰਘਾਂ ਨੇ ਰਲ ਕੇ ਗळा ਘੁੱਟ-ਘੁੱਟ ਇੱਕ ਜਨਾਨੀ ਮਾਰੀ ਨਿਹੱਤੀ ਸਿੰਘ ਕਾਦੇ ਕਰ ਸਿੰਘ ਛੱਕਾ ਤੂੰ ਸਿੰਘ ਕਿੱਥੋਂ ਆ ਗਿਆ ਬਈ ਤੂੰ ਸਿੰਘ ਹੀ ਨਹੀਂ ਮੁਸਲਮਾਨ ਆ ਤੂੰ ਤੂੰ ਕਿੱਦਾਂ ਕਹਿ ਰਿਹਾ ਵੀ ਤੂੰ ਨਿਹੰਗਾ ਤੂੰ ਤੇ ਆਕਾਦ ਦਿਖਾ ਰਿਹਾ ਸਾਰਾ ਸੁੰਨਣਾ ਟਾਲਾ ਬੰਦਾ ਐ ਤੂੰ ਤੇ ਤੂੰ ਕਹਿ ਰਿਹਾ ਤੂੰ ਸਿੰਘ ਆ ਸਿੰਘ ਆ ਕੁਛ ਕਰਦੇ ਆ ਐਂ ਔਰਤਾਂ ਤੇ ਵਾਰ ਕਰਦੇ ਨੇ ਹੱਤਿਆਂ ਤੇ ਇੰਦਰਾ ਗਾਂਧੀ ਉਹਦੇ ਸੰਤੇ ਬੰਤੇ ਨੇ ਮਾਰੀ ਤਾ ਉਹੋ ਹਾਂਜੀ ਸਾਡੇ ਸਿੰਘਾਂ ਨੇ ਸੌਦਾ ਲਾ ਤਾਂ ਐਂ ਕਰਦੇ ਇਹ ਸੌਦਾ ਲਾਉਣਾ ਕਹਿੰਦੇ ਹੋ ਗੱਦਾਰੀ ਧੋਖੇ ਨਾਲ ਕਿਸੇ ਤੇ ਵਾਰ ਕਰਨਾ ਧੋਖੇ ਨਾਲ ਕਿਸੇ ਕੁੜੀ ਨੂੰ ਬਾਹਰ ਸੱਦਣਾ ਧੋਖੇ ਨਾਲ ਕਿਸੇ ਕੁੜੀ ਦਾ ਤਿੰਨ ਤਿੰਨ ਜਨ ਨੇ ਮਰਦ ਰਾਲ ਕੇ ਉਹਦਾ ਰੀਪਿਸ਼ੋਸ਼ਨ ਕਰਕੇ ਉਹਨੂੰ ਮਰਡਰ ਕਰਨਾ ਫੱਕ ਥਿਸ ਇਜ਼ ਨੋਟ ਕਾਲਿੰਗ ਟੂ ਸਿੰਘ ਜਿਹੜਾ ਗੁਰੂ ਦਾ ਸਿੰਘ ਆ ਨਾ ਕੋਈ ਤਾਂ ਨਹੀਂ ਕਰੂਗਾ ਕਦੀ ਵੀ ਤੇ ਮੇਰੀ ਮੇਰੇ ਪੂਰੇ ਭਾਰਤ ਵਰਸ਼ ਮੇਰੇ ਪੂਰੇ ਭਾਰਤ ਕੇ ਅਗਰ ਇਹ ਵੀਡੀਓ ਸੁਣ ਰਿਹਾ ਮੇਰੇ ਨਰਿੰਦਰ ਮੋਦੀ ਜੀ ਸੇ ਰਿਕਵੈਸਟ ਹੈ ਕਿ ਇਨ ਤਿੰਨ ਬੰਦੋ ਕੋ ਸਜ਼ਾਏ ਮੌਤ ਫਾਂਸੀ ਹੋਣੀ ਚਾਹੀਏ ਇਹ ਮੈਂ ਅੱਜ ਅਪੀਲ ਕਰ ਰਹੀ ਹਾਂ ਮੈਂ ਕਹਿ ਰਹੀ ਹਾਂ ਪੰਜਾਬੀਆਂ ਨੂੰ ਪੰਜਾਬ ਦੀਆਂ ਔਰਤਾਂ ਨੂੰ ਜਾਗੋ ਇਹ ਨਾ ਕਹੋ ਕੁੜੀ ਗੰਦੀ ਸੀ ਉਹ ਗੰਦੀ ਸੀ ਜੋ ਵੀ ਸੀ ਪਰ ਕਤਲ ਕਰਨਾ ਅਗਿਆਰ ਕਾਨੂੰਨੀ ਹੈ ਕਿਸੇ ਦਾ ਮਰਡਰ ਕਰਨਾ ਕਿਸੇ ਨੂੰ ਅਧਿਕਾਰ ਨਹੀਂ ਹੈ ਪੰਜਾਬ ਦੀਆਂ ਜਿਹੜੀਆਂ ਔਰਤਾਂ 'ਚ ਮਰਦਾਂ ਨੂੰ ਨਹੀਂ ਅਜ ਔਰਤਾਂ ਨੂੰ ਜਾਗਣ ਦੀ ਲੋੜ ਆ ਜੇ ਔਰਤ ਨਹੀਂ ਜਾਗੂਗੀ ਨਾ ਪੰਜਾਬ ਦੀ ਅਜ ਆਪਣੇ ਰਾਈਟਸ ਨਹੀਂ ਮੰਗੂਗੀ ਇਹ ਮਰਦ ਤੁਹਾਨੂੰ ਯੁੱਗੋ-ਯੁੱਗ ਤੋ ਥੱਲੇ ਲਾਂਦੇ ਆਏ ਤੇ ਥੱਲੇ ਲਾ ਕੇ ਰੱਖਣਗੇ ਤੁਹਾਨੂੰ ਇਹ ਮਰਦਾਂ ਨੂੰ ਮੂੰਹ ਤੋੜ ਜਵਾਬ ਔਰਤਾਂ ਹੀ ਦੇਣਗੀਆਂ ਜਦੋਂ ਔਰਤਾਂ ਜਾਗਣਗੀਆਂ ਡਰ ਨੂੰ ਆਪਣੇ ਅੰਦਰੋਂ ਕੱਢੋ ਭੈਅ ਨੂੰ ਆਪਣੇ ਅੰਦਰੋਂ ਕੱਢੋ ਜਿਹੜਾ ਤੁਹਾਨੂੰ ਆਏ ਬਲੈਕਮੇਲ ਕਰਦਾ ਹੈ ਤੁਹਾਨੂੰ ਕੋਈ ਸਿੰਘ ਨੇਗ ਫੋਨ ਕਰਦਾ ਹੈ ਵੱਡੇ ਕਮਿਸ਼ਨਰ ਕੋਲ ਪੇਸ਼ ਹੋ ਚਕਾਓ ਇਹਨਾਂ ਨੂੰ ਇੰਨੀਆਂ ਜੇਲਾਂ ਭਰ ਜਾਣ ਪੰਜਾਬ ਦੀਆਂ ਠੂਸ-ਠੂਸ ਕੇ ਕਿ ਗਵਰਨਮੈਂਟ ਵੀ ਸੋਚਣ ਤੇ ਮਜਬੂਰ ਹੋ ਜਾਊਗੀ ਭਾਰਤ ਦੀ ਸਰਕਾਰ ਕੇ ਅੰਦਰ ਟ੍ਰੀਟਮੈਂਟ ਕਰੀਏਗੀ ਸੋ ਜਾਗੋ ਭੈਣੋ ਜਾਗੋ ਆਪਣੇ ਹੱਕਾਂ ਵਾਸਤੇ ਜਾਗੋ ਸਾਡੀਆਂ ਭੈਣਾਂ ਦੀਆਂ ਲੇਡੀਜ਼ ਦੀ ਜ਼ਿੰਦਗੀ ਇੰਨੀ ਇੰਨੀ ਨਹੀਂ ਆ ਕਿ ਜਿਹੜਾ ਬੰਦਾ ਆਵੇ ਕਲਾ ਘੁੱਟ ਕੇ ਤੁਰਦਾ ਆਪਣੇ ਕਮਲ ਹੈ ਕਮਜ਼ੋਰ ਨਹੀਂ ਸ਼ਕਤੀ ਕਾ ਨਾਮ ਹੀ ਨਾਰੀ ਹੈ ਜੱਕੋ ਜੀਵਨ ਦੇਣ ਵਾਲੀ ਮੌਤ ਵੀ ਤੁਸੇ ਹਾਰੀ ਹੈ ਸਟਰੋਂਗ ਲੇਡੀਜ਼ ਬਣੋ ਡਰੋ ਨਾ ਤਾਰ ਦਾ ਮੁਕਾਬਲਾ ਕਰੋ ਕਿਉਂਕਿ ਇਹ ਨਿਹੱਤਾਂ ਤੇ ਹੀ ਵਾਰ ਕਰਦੇ ਆ ਚਾਹ ਦੇਨਾਂ ਨੂੰ ਪਤਾ ਨਾ ਰਾਮ ਰਹੀਮ ਦੀ ਕਿੱਡੀ ਪਾਵਰ ਆ ਇਹ ਜਰਗਾ ਸਿੰਘ ਉਹਦੇ ਮੂਰੇ ਫੱਕੂਗਾ ਵੀ ਨਹੀਂ ਉਹਨੂੰ ਵੇਖ ਕੇ ਭੱਜੂਗਾ ਵੱਡਾ ਮੈਂ ਪੰਜਾਬ ਚੋਂ ਗੰਦ ਖਤਮ ਕਰ ਦੂੰ ਤੂੰ ਗੰਦ ਖਤਮ ਕਰੇਗਾ ਉਹ ਤੈਨੂੰ ਪੰਜਾਬ ਖਤਮ ਕਰ ਦੇਗਾ ਮੇਰੀ ਗੱਲ ਯਾਦ ਰੱਖੀ ਅੱਜ ਦੀ